ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰਿ ਨਾਮ ਹੈ, ਗੁਰਮੁਖ ਪਾਇਆ ਜਾਇ। ਆਨੰਦਿਨ ਨਾਮ ਧਿਆਈਏ, ਸਹਿਜੇ ਨਾਮ ਸਮਾਏ। ਅੰਦਰ ਰਚੇ ਹਰ ਸੱਚ ਸਿਉ, ਰਸਨਾ ਹਰ ਗੁਣ ਗਾਏ। ਭਾਈ ਰੇ ਜਗ ਦੁਖੀਆ ਦੂਜੈ ਭਾਏ, ਗੁਰ ਸਰਣਾਈ ਸੁਖ ਲਹੈ, ਆਨੰਦਿਨ ਨਾਮ ਧਿਆਏ। ਰਹਾਉ। ਸਾਚੇ ਮੈਲ ਨ ਲਾਗਈ, ਮਨ ਨਿਰਮਲ ਹਰ ਧਿਆਏ। ਗੁਰਮੁਖ ਸ਼ਬਦ ਪਛਾਣੀਐ, ਹਰ ਅੰਮ੍ਰਿਤ ਨਾਮ ਸਮਾਏ। ਗੁਰ ਗਿਆਨ ਪ੍ਰਚੰਡ ਬਲਾਇਆ, ਅਗਿਆਨ ਅੰਧੇਰਾ ਜਾਏ। ਮਨਮੁਖ ਮੈਲੇ ਮਲ ਭਰੇ, ਹਉਮੈ ਤ੍ਰਿਸ਼ਨਾ ਵਿਕਾਰ। ਬਿਨ ਸਬਦੇ ਮੈਲ ਨ ਉਤਰੈ, ਮਰ ਜੰਮੈ ਹੋਏ ਖੁਆਰ। ਤਾਤੁਰ ਬਾਜੀ ਪਚ ਰਹੇ, ਨਾ ਉਰਵਾਰ ਨਾ ਪਾਰ। ਗੁਰਮੁਖ ਜਪ ਤਪ ਸੰਜਮੀ, ਹਰ ਕੈ ਨਾਮ ਪਿਆਰ। ਗੁਰਮੁਖ ਸਦਾ ਧਿਆਈਐ, ਏਕ ਨਾਮ ਕਰਤਾਰ। ਨਾਨਕ ਨਾਮ ਧਿਆਈਐ, ਸਭਨਾ ਜੀਆ ਕਾ ਆਧਾਰ। ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਮੋਹਿ ਵਿਆਪਿਆ, ਬੈਰਾਗ ਉਦਾਸੀ ਨਾ ਹੋਏ। ਸ਼ਬਦ ਨ ਚੀਨੈ ਸਦਾ ਦੁਖ, ਹਰ ਦਰਗਹਿ ਪਤ ਖੋਏ। ਹਉਮੈ ਗੁਰਮੁਖ ਖੋਈਐ, ਨਾਮ ਰਤੇ ਸੁਖ ਹੋਏ। ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ। ਸਤਿਗੁਰ ਸੇਵ ਮੋਹ ਪਰਜਲੈ, ਘਰ ਹੀ ਮਾਹਿ ਉਦਾਸਾ। ਰਹਾਉ। ਗੁਰਮੁਖ ਕਰਮ ਕਮਾਵੈ ਬਿਗਸੈ, ਹਰ ਵੈਰਾਗ ਆਨੰਦ। ਅਹਨਿਸ ਭਗਤ ਕਰੇ ਦਿਨ ਰਾਤੀ, ਹਉਮੈ ਮਾਰ ਨਿਚੰਦ। ਵੱਡੇ ਭਾਗ ਸਤ ਸੰਗਤ ਪਾਈ, ਹਰ ਪਾਇਆ ਸਹਿਜ ਆਨੰਦ। ਸੋ ਸਾਧੂ ਵੈਰਾਗੀ ਸੋਈ, ਹਿਰਦੇ ਨਾਮ ਵਸਾਏ। ਅੰਤਰ ਲਾਗ ਨ ਤਾਮਸ ਮੂਲੇ, ਵਿੱਚੋਂ ਆਪ ਗਵਾਏ। ਨਾਮ ਨਿਧਾਨ ਸਤਿਗੁਰੂ ਦਿਖਾਲਿਆ, ਹਰ ਰਸ ਪੀਆ ਅਘਾਏ। ਜਿਨ ਕਿਨੈ ਪਾਇਆ ਸਾਧ ਸੰਗਤੀ, ਪੂਰੇ ਭਾਗ ਵੈਰਾਗ। ਮਨਮੁਖ ਫਿਰੇ ਨਾ ਜਾਣਹਿ, ਸਤਿਗੁਰ ਹਉਮੈ ਅੰਦਰ ਲਾਗ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਭੈ ਕੇਹੀ ਲਾਗ। ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਏ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਇ। ਨਾਮ ਨਿਧਾਨ ਅਖੁੱਟ ਹੈ, ਬੜ ਭਾਗ ਪ੍ਰਾਪਤ ਹੋਏ।
ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ। ਹਰਿ ਜੀਉ ਸਦਾ ਧਿਆਏ ਤੂੰ, ਗੁਰਮੁਖ ਏਕ ਓੰਕਾਰ। ਰਹਾਉ। ਗੁਰਮੁਖਾਂ ਕੇ ਮੁਖ ਉਜਲੇ, ਗੁਰ ਸਬਦੀ ਵਿਚਾਰ। ਹਲਤ ਪਲਤ ਸੁਖ ਪਾਇੰਦੇ, ਜਪ ਜਪ ਹਿਰਦੇ ਮੁਰਾਰ। ਘਰ ਹੀ ਵਿੱਚ ਮਹਿਲ ਪਾਇਆ, ਗੁਰ ਸਬਦੀ ਵਿਚਾਰ। ਸਤਿਗੁਰ ਤੇ ਜੋ ਮੂੰਹ ਫੇਰੇ, ਮੱਥੇ ਤਿਨ ਕਾਲੇ। ਅਨਦਿਨ ਦੁਖ ਕਮਾਵਦੇ, ਨਿਤ ਜੋਹੇ ਜਮ ਜਾਲੇ। ਸੁਪਨੇ ਸੁਖ ਨ ਦੇਖਨੀ, ਬਹੁ ਚਿੰਤਾ ਭਰ ਜਾਲੇ। ਸਭਨਾ ਕਾ ਦਾਤਾ ਏਕ ਹੈ, ਆਪੇ ਵਸ ਕਰੇ। ਕਹਿਣਾ ਕਿਸੂ ਨ ਜਾਵਈ, ਜਿਸ ਭਾਵੈ ਤਿਸ ਦੇ। ਨਾਨਕ ਗੁਰਮੁਖ ਪਾਈਐ, ਆਪੇ ਜਾਣੈ ਸੋਏ।